ਸਰਵਣ ਸਿੰਘ ਪੰਧੇਰ ਨੇ ਜਿਹੜੇ ਉਹ ਕਾਫੀ ਗਰਮ ਦਿਖਾਈ ਦਿੱਤੇ ਅਤੇ ਉਹਨਾਂ ਨੇ ਕਿਹਾ ਕਿ ਜਿਹੜਾ ਅੱਠ ਮਾਰਚ ਨੂੰ ਮਹਿਲਾ ਦਿਵਸ ਆ ਰਿਹਾ ਹੈ, ਉਸ ਦੇ ਵਿੱਚ ਅਸੀਂ ਫੈਸਲਾ ਕੀਤਾ ਕਿ ਜਿਹੜਾ ਅਗਲਾ ਜਥਾ ਜਾਵੇਗਾ ਉਹ ਮਹਿਲਾਵਾਂ ਦਾ ਜਾਵੇਗਾ ਤੇ ਜਿਹੜੀਆਂ ਸਾਡੀਆਂ ਬੀਬੀਆਂ ਭੈਣਾਂ ਨੇ ਉਹ ਤਿਆਰੀ ਖਿੱਚ ਰਹੀਆਂ ਨੇ ਅਤੇ ਅਸੀਂ ਜਿਹੜਾ ਉਹ ਦੇਖ ਰਹੇ ਹਾਂ ਵੀ ਕਿਹੜੀ ਕਿਹੜੀ ਬੀਬੀ ਅੱਗੇ ਜਾਵੇਗੀ ਅਤੇ ਅਸੀਂ ਜਿਹੜੀ ਸਰਕਾਰ ਵੱਲੋਂ ਹੁਣ ਕਿਸਾਨਾਂ ਨਾਲ ਬੇਰੁਖੀ ਹੋਈ ਹੈ ਉਸ ਤੇ ਵੀ ਅਸੀਂ ਪੂਰਾ ਮੂੰਹ ਤੋੜ ਜਵਾਬ ਸਰਕਾਰ ਨੂੰ ਦੇਣਾ ਹੈ ਤੇ ਜਿਹੜਾ ਅਗਲਾ ਜਥਾ ਜਾਵੇਗਾ ਉਸ ਲਈ ਅਸੀਂ ਚੋਣ ਕਰ ਰਹੇ ਹਾਂ। ਕੀ ਕਹਿਣਾ ਸਰਵਣ ਪੰਧੇਰ ਦਾ, ਉਹ ਤੁਹਾਨੂੰ ਦਿਖਾਉਂਦੇ ਹਾਂ।
ਅੰਮ੍ਰਿਤਸਰ ਜ਼ਿਲ੍ਹੇ ਦੇ ਪਿੰਡ ਬੱਗਾ ਕਲਾਂ 'ਚ ਖੜਾ ਇਸ ਵੇਲੇ ਤੇ ਜਿਹੜਾ ਅੱਠ ਮਾਰਚ ਨੂੰ ਬੀਬੀਆਂ ਦਾ ਕੌਮਾਂਤਰੀ ਦਿਹਾੜਾ ਆ ਰਿਹਾ, ਉਹਦੀ ਅਸੀਂ ਪਿੰਡਾਂ 'ਚ ਤਿਆਰੀ ਕਰ ਰਹੇ ਹਾਂ। ਔਰ ਅੰਮ੍ਰਿਤਸਰ ਜ਼ਿਲ੍ਹੇ ਨੇ ਫੈਸਲਾ ਕੀਤਾ ਵੀ ਅਗਲਾ ਸਾਡਾ ਜਥਾ ਮਾਤਾਵਾਂ ਭੈਣਾਂ ਦਾ ਜਾਊਗਾ, ਇਸ ਕਰਕੇ ਪਿੰਡਾਂ 'ਚ ਚੋਣ ਕਰ ਰਹੇ ਹਾਂ। ਤੇ ਤੁਸੀਂ ਵੇਖ ਸਕਦੇ ਹੋ ਵੱਡੇ ਪੱਧਰ ਤੇ ਸਾਡੀਆਂ ਮਾਤਾਵਾਂ ਭੈਣਾਂ ਮਾਤਾਵਾਂ ਭੈਣਾਂ ਵੱਡੇ ਪੱਧਰ ਤੇ ਮਾਤਾਵਾਂ ਭੈਣਾਂ ਬੀਬੀਆਂ ਇੱਥੇ ਇਕੱਠੀਆਂ ਹੋਈਆਂ ਵਾ ਤੇ ਅੱਜ ਇੱਥੇ ਚੋਣ ਕੀਤੀ ਗਈ ਆ। ਔਰ ਦਸ ਮਾਰਚ ਨੂੰ ਇਸ ਇਲਾਕੇ ਦੀ ਜ਼ੋਨ ਟਾਹਲੀ ਸਾਹਿਬ ਦੀ ਚੋਣ ਕੀਤੀ ਜਾਊਗੀ। ਅਸੀਂ ਕਹਿੰਦੇ ਵੀ ਗਾਂਹ ਉੱਨੀ ਮਾਰਚ ਨੂੰ ਸਰਕਾਰ ਦੀ ਕੇਂਦਰ ਸਰਕਾਰ ਨਾਲ ਸਾਡੀ ਮੀਟਿੰਗ ਆ, ਉਹਦੇ ਵਿੱਚ ਜੇ ਹਰ ਪਿੰਡ ਦੇ ਵਿੱਚੋਂ ਇੱਕ ਟਰੈਕਟਰ ਟਰਾਲੀ, ਹਰ ਪਿੰਡ ਦੇ ਵਿੱਚੋਂ ਇੱਕ ਟਰੈਕਟਰ ਟਰਾਲੀ ਉੱਥੇ ਪਹੁੰਚਵੇ, ਸਰਕਾਰ ਤੇ ਵੱਧ ਇਕੱਠ ਕਰਕੇ ਦਬਾਅ ਪਾਈਏ ਤਾਂ ਸਾਡੀਆਂ ਮੰਗਾਂ ਮੰਨੀਆਂ ਜਾ ਸਕਦੀਆਂ। ਤੋ ਜਿੰਨੇ ਵੀ ਅੱਜ ਮਤਾ ਪਾਸ ਕੀਤਾ, ਜਿਹੜੀ ਭਗਵੰਤ ਮਾਨ ਸਰਕਾਰ ਨੇ ਕਿਸਾਨਾਂ ਤੇ ਜ਼ਬਰ ਢਾਏ, ਕਿਸਾਨਾਂ ਨੂੰ ਗ੍ਰਿਫਤਾਰ ਕੀਤਾ, ਉਹਨਾਂ ਨੂੰ ਚੰਡੀਗੜ੍ਹ ਨਹੀਂ ਜਾਂਦਾ, ਅੱਜ ਮਤਾ ਪਾਸ ਕਰਕੇ ਇਸ ਨਗਰ ਦੇ ਪਿੰਡ ਨੇ ਇਹਦੀ ਗੱਲ ਦੀ ਨਿਖੇਧੀ ਕੀਤੀ ਹੈ। ਤੁਹਾਨੂੰ ਅੰਮ੍ਰਿਤਸਰ ਜ਼ਿਲ੍ਹੇ ਦੇ ਪਿੰਡ ਬੱਗਾ ਕਲਾਂ 'ਚ ਖੜਾ ਇਸ ਵੇਲੇ ਤੇ ਜਿਹੜਾ ਅੱਠ ਮਾਰਚ ਨੂੰ ਬੀਬੀਆਂ ਦਾ ਕੌਮਾਂਤਰੀ ਦਿਹਾੜਾ ਆ ਰਿਹਾ, ਉਹਦੀ ਅਸੀਂ ਪਿੰਡਾਂ 'ਚ ਤਿਆਰੀ ਕਰ ਰਹੇ ਹਾਂ। ਔਰ ਅੰਮ੍ਰਿਤਸਰ ਜ਼ਿਲ੍ਹੇ ਨੇ ਫੈਸਲਾ ਕੀਤਾ ਵੀ ਅਗਲਾ ਸਾਡਾ ਜਥਾ ਮਾਤਾਵਾਂ ਭੈਣਾਂ ਦਾ ਜਾਊਗਾ, ਇਸ ਕਰਕੇ ਪਿੰਡਾਂ 'ਚ ਚੋਣ ਕਰ ਰਹੇ ਹਾਂ। ਤੇ ਤੁਸੀਂ ਵੇਖ ਸਕਦੇ ਹੋ ਵੱਡੇ ਪੱਧਰ ਤੇ ਸਾਡੀਆਂ ਮਾਤਾਵਾਂ ਭੈਣਾਂ ਮਾਤਾਵਾਂ ਭੈਣਾਂ ਵੱਡੇ ਪੱਧਰ ਤੇ ਮਾਤਾਵਾਂ ਭੈਣਾਂ ਬੀਬੀਆਂ ਇੱਥੇ ਇਕੱਠੀਆਂ ਹੋਈਆਂ ਵਾ ਤੇ ਅੱਜ ਇੱਥੇ ਚੋਣ ਕੀਤੀ ਗਈ ਆ। ਔਰ ਦਸ ਮਾਰਚ ਨੂੰ ਇਸ ਇਲਾਕੇ ਦੀ ਜ਼ੋਨ ਟਾਹਲੀ ਸਾਹਿਬ ਦੀ ਚੋਣ ਕੀਤੀ ਜਾਊਗੀ। ਅਸੀਂ ਕਹਿੰਦੇ ਵੀ ਗਾਂਹ ਉੱਨੀ ਮਾਰਚ ਨੂੰ ਸਰਕਾਰ ਦੀ ਕੇਂਦਰ ਸਰਕਾਰ ਨਾਲ ਸਾਡੀ ਮੀਟਿੰਗ ਆ, ਉਹਦੇ ਵਿੱਚ ਜੇ ਹਰ ਪਿੰਡ ਦੇ ਵਿੱਚੋਂ ਇੱਕ ਟਰੈਕਟਰ ਟਰਾਲੀ, ਹਰ ਪਿੰਡ ਦੇ ਵਿੱਚੋਂ ਇੱਕ ਟਰੈਕਟਰ ਟਰਾਲੀ ਉੱਥੇ ਪਹੁੰਚਵੇ, ਸਰਕਾਰ ਤੇ ਵੱਧ ਇਕੱਠ ਕਰਕੇ ਦਬਾਅ ਪਾਈਏ ਤਾਂ ਸਾਡੀਆਂ ਮੰਗਾਂ ਮੰਨੀਆਂ ਜਾ ਸਕਦੀਆਂ। ਤੋ ਜਿੰਨੇ ਵੀ ਅੱਜ ਮਤਾ ਪਾਸ ਕੀਤਾ, ਜਿਹੜੀ ਭਗਵੰਤ ਮਾਨ ਸਰਕਾਰ ਨੇ ਕਿਸਾਨਾਂ ਤੇ ਜ਼ਬਰ ਢਾਏ, ਕਿਸਾਨਾਂ ਨੂੰ ਗ੍ਰਿਫਤਾਰ ਕੀਤਾ, ਉਹਨਾਂ ਨੂੰ ਚੰਡੀਗੜ੍ਹ ਨਹੀਂ ਜਾਂਦਾ, ਅੱਜ ਮਤਾ ਪਾਸ ਕਰਕੇ ਇਸ ਨਗਰ ਦੇ ਪਿੰਡ ਨੇ ਇਹਦੀ ਗੱਲ ਦੀ ਨਿਖੇਧੀ ਕੀਤੀ ਹੈ। ਤੁਹਾਨੂੰ।